ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਵਿਚਾਰ ਕਰਦੇ ਹਾਂ ਕਿ ਸਮਾਜ ਦੇ ਵਿੱਚ ਵਿਚਰਦੇ ਹਾਂ, ਆਪਾਂ ਬੜੇ ਆਪਣੇ ਮਿੱਤਰ ਬਣਾਉਣੇ ਆ, ਦੋਸਤ ਬਣਾਉਣੇ ਆ, ਕਈਆਂ ਦਾ ਅਸੀਂ ਸਾਥ ਕਰਦੇ ਹਾਂ, ਬੜਿਆਂ ਕੋਲ ਅਸੀਂ ਬੈਠਣਾ ਕਰਦੇ ਹਾਂ, ਤੇ ਸਾਨੂੰ ਕਿਹੋ ਜਿਹੇ ਇਨਸਾਨਾਂ ਦਾ ਸਾਥ ਕਰਨਾ ਚਾਹੀਦਾ ਹੈ, ਕਿਹਨਾਂ ਦਾ ਨਹੀਂ ਕਰਨਾ ਚਾਹੀਦਾ। ਇਹ ਅੱਜ ਦੇ ਸਮੇਂ ਦੇ ਵਿੱਚ ਇੱਕ ਵੱਡਾ ਸਵਾਲ ਹੈ, ਕਿਉਂਕਿ ਸਮਾਜ ਦੇ ਵਿੱਚ ਬੜਾ ਕੁਝ ਆਪਾਂ ਐਸਾ ਵੇਖਦੇ ਹਾਂ ਜਿਹੜਾ ਚੰਗਾ ਨਹੀਂ ਹੁੰਦਾ। ਇੱਕ ਦੂਜੇ ਤੋਂ ਅਸੀਂ ਬੜਾ ਕੁਝ ਸਿੱਖਣਾ ਕਰਦੇ ਹਾਂ। ਸੰਗਤ ਚੰਗੀ ਹੈ ਤਾਂ ਅਸੀਂ ਚੰਗਾ ਸਿੱਖਾਂਗੇ, ਜੇ ਸਾਥ ਹੈ ਚਾਹੇ ਲੋਕਾਂ ਦਾ ਹੈ, ਮਾੜੇ ਲੋਕਾਂ ਦਾ, ਤਾਂ ਅਸੀਂ ਮਾੜਾ ਸਿੱਖਾਂਗੇ। ਇਹਦਾ ਅਸਰ ਪੈਣਾ ਸੁਭਾਵਿਕ ਹੈਗਾ। ਸੋ ਸਾਨੂੰ ਗੁਰਬਾਣੀ ਤੋਂ ਸੇਧ ਲੈ ਕੇ, ਜਿਵੇਂ ਕਿ ਮਹਾਰਾਜ ਫਰਮਾਨ ਕਰਦੇ ਆ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਵਿੱਚ ਜ਼ਿਕਰ, ਸੱਤੀ ਪਹਿਰੀ ਸਤ ਭਲਾ ਬਹੀਐ ਪੜਿਆ ਪਾਸ। ਪਾਤਸ਼ਾਹ ਕਹਿੰਦੇ ਅੱਠ ਪਹਿਰ ਆਪਾਂ ਵੇਖਦੇ ਹਾਂ ਨਾ, ਅੱਠ ਪਹਿਰ ਹੁੰਦੇ ਹੈਗੇ ਦਿਨ ਤੇ ਰਾਤ ਦੇ, ਤੇ ਅਕਸਰ ਜਿਹੜਾ ਅੰਮ੍ਰਿਤ ਵੇਲੇ ਦਾ ਪਹਿਰ ਹੈ ਉਹ 'ਚ ਹਰੇਕ ਹੀ, ਭਾਵੇਂ ਕੋਈ ਕਿਸੇ ਵੀ ਧਰਮ ਨਾਲ ਸੰਬੰਧਿਤ ਹੈ, ਉਹ ਪਰਮਾਤਮਾ ਦਾ ਨਾਮ ਲੈਂਦਾ ਹੈਗਾ ਬਹੁ ਗਿਣਤੀ। ਤੇ ਬਾਕੀ ਦੇ ਸੱਤ ਪਹਿਰ ਅਸੀਂ ਕੀ ਕਰਦੇ ਹਾਂ? ਖਾਂਦੇ ਹਾਂ, ਪੀਂਦੇ ਹਾਂ, ਹਨਾ, ਬੜਾ ਕੁਝ ਅਸੀਂ ਕਰਦੇ ਹਾਂ। ਪਾਤਸ਼ਾਹ ਕਹਿੰਦੇ ਵੀ ਸੱਤੀ ਪਹਿਰੀ ਸਤ ਭਲਾ, ਅੱਠ ਪਹਿਰਾਂ ਦੇ ਵਿੱਚੋਂ ਸੱਤ ਪਹਿਰ ਅਸੀਂ ਪਤਾ ਨਹੀਂ ਕੀ ਕਰਦੇ ਹਾਂ। ਪਾਤਸ਼ਾਹ ਕਹਿੰਦੇ ਭਾਈ ਜੇ ਤੂੰ ਅੱਠਵੇਂ ਪਹਿਰ ਦੇ ਵਿੱਚ ਪਰਮਾਤਮਾ ਦਾ ਨਾਮ ਲੈਂਦਾ ਤਾਂ ਸੱਤ ਪਹਿਰਾਂ ਦੇ ਵਿੱਚ ਵੀ ਸਤ ਭਲਾ, ਭਾਵ ਤੇਰਾ ਜਿਹੜਾ ਆਚਰਣ ਹੈ ਉਹ ਉੱਚਾ ਸੁੱਚਾ ਰਹੇ, ਪਰ ਵੀ ਪਰਮਾਤਮਾ ਤੇਰੇ ਚੇਤੇ ਰਹੇ, ਹੈ ਨਾ, ਤੇ ਸਾਡਾ ਜਿਹੜਾ ਆਚਰਣ ਉੱਚਾ ਰਹੇ। ਸੱਤੀ ਪਹਿਰੀ ਸਤ ਭਲਾ, ਤੇ ਫਿਰ ਕੀ ਕਰੀਏ? ਕਹਿੰਦੇ ਬਹੀਐ ਪੜਿਆ ਪਾਸ, ਭਾਵ ਗੁਣਵਾਨ ਵਿਅਕਤੀਆਂ ਦੇ ਕੋਲ ਬੈਠਣਾ ਚਾਹੀਦਾ ਹੈ, ਉਹਨਾਂ ਦੀ ਸੰਗਤ ਕਰਨੀ ਚਾਹੀਦੀ ਹੈ, ਵਿਦਵਾਨ ਲੋਕਾਂ ਦੀ, ਗੁਣਵਾਨ ਵਿਅਕਤੀਆਂ ਦੀ। ਫਿਰ ਮਿਲਦਾ ਕੀ ਹੈਗਾ? ਪਾਤਸ਼ਾਹ ਕਹਿੰਦੇ ਉੱਥੈ ਪਾਪ ਪੁੰਨ ਵਿਚਾਰੀਐ, ਕੂੜੈ ਘਟੈ ਰਾਸ। ਉੱਥੇ ਕਿਹਦੀ ਵਿਚਾਰ ਹੁੰਦੀ ਹੈ? ਕਹਿੰਦੇ ਉੱਥੇ ਚੰਗੇ ਤੇ ਮਾੜੇ ਦੀ ਵਿਚਾਰ ਹੁੰਦੀ ਹੈ, ਭਾਵ ਚੰਗਿਆਂ ਨੂੰ ਕਿਸ ਤਰ੍ਹਾਂ ਜਿਹੜੀ ਹੈ ਜੱਗ ਦੇ ਵਿੱਚ ਆਪਣਾ ਸ਼ਾਬਾਸ਼ੀ ਮਿਲਦੀ ਹੈ, ਮਾੜਿਆਂ ਨੂੰ ਕਿਵੇਂ ਦੁਰਕਾਰਿਆ ਜਾਂਦਾ ਹੈ। ਉੱਥੇ ਨਾ ਉਹ ਵਿਚਾਰ ਹੁੰਦੀ ਹੈਗੀ ਚੰਗੇ ਮਾੜੇ ਦੀ, ਪਾਪ ਪੁੰਨ ਵਿਚਾਰੀਐ। ਫਿਰ ਘਟਦਾ ਕੀ ਹੈ? ਪਾਤਸ਼ਾਹ ਕਹਿੰਦੇ ਕੂੜੈ ਘਟੈ ਰਾਸ। ਫਿਰ ਜੇ ਸਾਡੇ ਵਿੱਚ ਕੋਈ ਔਗਣ ਹੈ ਤੇ ਅਸੀਂ ਉਸ ਸਭਾ ਦੇ ਵਿੱਚ ਜਾ ਕੇ ਬਹਿਣੇ ਹਾਂ ਜਿੱਥੇ ਪਾਪ ਪੁੰਨ ਦੀ ਵਿਚਾਰ ਹੁੰਦੀ ਹੈ, ਚੰਗੇ ਮਾੜੇ ਦੀ, ਭਾਵ ਵਧੀਆ ਲੋਕਾਂ ਕੋਲ, ਗਿਆਨਵਾਨ ਲੋਕਾਂ ਕੋਲ, ਗੁਣਵਾਨ ਲੋਕਾਂ ਕੋਲ ਬੈਠਣਾ ਕਰਦੇ ਹਾਂ। ਤੇ ਫਿਰ ਅਸੀਂ ਸੋਚਦੇ ਹਾਂ ਵੀ ਸਾਡੇ ਵਿੱਚ ਆਹ ਗੱਲ ਹੈ ਘਟੀਆ, ਹੈ ਨਾ, ਜਿਹੜੀ ਇੱਥੇ ਵਿਚਾਰ ਕਰ ਰਹੇ ਨੇ ਵੀ ਫਲਾਨਾ ਬੰਦਾ ਚੰਗਾ ਨਹੀਂ ਹੈਗਾ, ਉਹ ਮਾੜਾ ਹੈ, ਸਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਫਿਰ ਆਪਾਂ ਵੀ ਉਹ ਰਾਸ ਪੂੰਜੀ ਘੱਟ ਕਰਾਂਗੇ ਕੂੜ ਦੀ, ਭਾਵ ਔਗਣ ਅਸੀਂ ਛੱਡ ਦੇਵਾਂਗੇ, ਸੁਚੇਤ ਹੋਵਾਂਗੇ ਅਸੀਂ। ਸੋ ਪਾਤਸ਼ਾਹ ਕਹਿੰਦੇ ਭਾਈ ਸੱਤੀ ਪਹਿਰੀ ਸਤ ਭਲਾ, ਉਹ ਸੱਤ ਪਹਿਰ ਵੀ ਤੇਰਾ ਆਚਰਨ ਉੱਚਾ ਸੁੱਚਾ ਰਹੇ, ਚੰਗਾ ਰਹੇ।
ਤੇ ਚੰਗੇ ਮਹਾਂਪੁਰਸ਼ਾਂ ਦੀ, ਭਲੇ ਪੁਰਸ਼ਾਂ ਦੀ ਸੰਗਤ ਕਰ ਬਹੀਐ ਪੜਿਆ ਪਾਸ, ਉੱਥੈ ਪਾਪ ਪੁੰਨ ਵਿਚਾਰੀਐ ਕੂੜੈ ਘਟੈ ਰਾਸ। ਸਤਿਗੁਰੂ ਕਿਰਪਾ ਕਰਨ ਸਾਨੂੰ ਵੀ ਗੁਣਵਾਨ ਵਿਅਕਤੀਆਂ ਦੀ ਸੰਗਤ ਮਿਲੇ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।